ਜੀ ਜਹਾਜ਼ ਹੀ ਵੇਂਦੇ ਰਹੇ ਜੀ, ਅਸੀਂ ਤਾਂ ਲੋਕੀ ਕੋਠਿਆਂ ਤੇ ਚੜੇ ਵੀ ਸਾਡੇ ਵੱਲ ਕੋਈ ਸੁੱਟੇਗਾ ਕਿ ਉਹਨੇ ਸੁੱਟਿਆ ਹੀ ਕੱਖ ਨਹੀਂ।
ਮੈਂ ਹੱਥ ਮਾਰਨ ਡਿਆ ਉੱਤੋਂ ਕੀ ਚਲ ਘਰ ਦੇ ਕਹਿੰਦੇ ਕਿ ਚਾਦਰ ਵਿਛਾ ਲੈਨੇ ਆ, ਫੜ ਕੇ ਕੰਨੀਆਂ ਤੇ ਮੈਂ ਕੀ ਸਾਰਾ ਦਿੰਨੇ ਆ, ਹੱਥ ਦਿੱਤਾ ਤੇ ਕੁਛ ਵੀ ਨਹੀਂ, ਉਹ ਮੁੜ ਕੇ ਫੇਰ ਘੁੰਮ ਕੇ ਗਾਂਹ ਗਿਆ।
ਮਤਲਬ ਚਾਦਰਾਂ ਹੀ ਵਿਛਾਉਂਦੇ ਰਹਿ ਗਏ ਤੁਸੀਂ।
ਹਾਂਜੀ, ਮੈਂ ਤਾਂ ਕਿਹਾ ਸਾਡੀ ਪਹੁੰਚ ਬੜੀ ਤਾਂ ਤੱਕ ਆ, ਜਹਾਜ਼ ਆਇਆ ਘਰ ਤੱਕ, ਉਹ ਫੇਰ ਪਿੱਛੇ ਮੁੜ ਗਿਆ।
ਮੁੱਖ ਮੰਤਰੀ ਜਹਾਜ਼ ਦਾ ਫਾਇਦਾ ਹੋਇਆ?
ਨਿਆਣਿਆਂ ਨੂੰ ਡਰਾ ਗਿਆ ਕੋਠਿਆਂ ਤੇ।
ਲਾਲ ਪਰਨਾ ਕੀਤਾ ਸੀ ਤਾਂ ਪਰਾਂ ਨੂੰ ਚਲ ਗਿਆ ਸੀ।
ਕੱਖ ਵੀ ਨਹੀਂ ਦੇ ਕੇ ਗਏ, ਦੋ ਘਰਾਂ ਚ ਦੋ
ਕੁਛ ਨਹੀਂ ਦੇ ਕੇ ਗਿਆ, ਘੁੰਮ ਕੇ ਚਲ ਗਿਆ।
ਜਾਣ ਕੇ ਤਾਂ ਨਹੀਂ ਕਹਿੰਦੇ ਵੀ ਸਮਾਨ ਲੈ ਲਿਆ ਹੋਵੇ ਜਹਾਜ਼ ਤੋਂ?
ਨਹੀਂ ਨਹੀਂ ਭਾਈ, ਕੋਈ ਨਹੀਂ, ਕੋਈ ਨਹੀਂ ਸਮਾਨ ਲੈ ਕੇ ਪਰ ਵੀਰ।
ਮੁੱਖ ਮੰਤਰੀ ਕਹਿੰਦੇ ਵੀ ਸਮਾਨ ਹੀ ਬਹੁਤ ਆ।
ਕੱਖ ਵੀ ਨਹੀਂ ਦਿੱਤਾ ਜਹਾਜ਼ ਨੇ, ਇਸ ਤਰ੍ਹਾਂ ਹੀ ਲੰਘ ਗਿਆ ਲਾਗੋਂ ਦੀ।
ਜਹਾਜ਼ ਆਇਆ ਸੀ, ਉਹ ਕੀ ਦੇ ਗਿਆ?
ਉਹ ਵੀ ਸਵਾਦ ਦੇ ਗਿਆ ਜੇ, ਉਹ ਘਰਾਂ ਦੇ ਵੇਖ, ਘਰ ਭਰੇ ਲੋਕਾਂ ਨੇ ਵੇਖ।
ਕੁਝ ਦੇਖਿਆ ਕੋਈ ਜਹਾਜ਼?
ਹਾਂਜੀ।
ਕੀ ਦੇ ਗਿਆ?
ਕੁਛ ਵੀ ਨਹੀਂ ਦੇ ਗਿਆ, ਉਧਰ ਲਿਫਾਫੇ ਸੁੱਟੇ ਜੋ ਤਿੰਨ ਚਾਰ, ਤੇ ਉਹ ਵੀ ਪਾਣੀ 'ਚ ਸੁੱਟ ਕੇ ਗਾਂਹ ਗਏ ਜੋ।
ਮੁੱਖ ਮੰਤਰੀ ਦੇ ਹੈਲੀਕਾਪਟਰ ਉਹ ਕਹਿੰਦੇ ਮੈਂ ਛੱਡ ਚੱਲਿਆ ਲੋਕਾਂ ਲਈ, ਫਾਇਦਾ ਹੋਇਆ ਉਹਦਾ ਤੁਹਾਨੂੰ?
ਉਹ ਤਾਂ ਸਾਡੇ ਪਿੰਡ ਆਇਆ ਸੀ ਜੀ, ਇੱਕ ਲਿਫਾਫਾ ਸੀ, ਉਹਦੇ ਵਿੱਚ 10 ਮਿਰਚਾਂ ਸੀ, ਲਾਲ ਮਿਰਚਾਂ, 1 ਕਿਲੋ ਖੰਡ ਸੀ।
ਠੀਕ ਹੈ।
ਤੇ ਬਾਕੀ ਤੋਂ ਇੱਕ ਇੱਕ ਫਾੜੀ ਚਾਰ ਦੀ ਸੀ ਮਾੜੀ ਜੀ।
ਠੀਕ ਹੈ।
ਤੇ ਇੱਕ ਨਿੱਕਾ ਜਿਹਾ ਬਿਸਕੁਟ ਦਾ ਪੈਕਟ ਸੀ ਤੇ ਉਹ ਵੀ ਪਾਣੀ 'ਚ ਸੁੱਟ ਕੇ ਗਿਆ ਜੀ। ਚਾਰ ਲਿਫਾਫੇ, ਜਿੱਥੋਂ ਕਿ ਸਾਡੇ ਪਿੰਡ ਦੀ ਆਬਾਦੀ ਜਿਹੜੀ ਹੈ 3500 ਆ, 3500 ਆ ਜੀ, ਤੇ ਚਾਰ ਪੈਕਟ ਸਾਰੇ ਸੁੱਟ ਕੇ ਗਿਆ ਜੀ, ਕਿਲੋ ਕਿਲੋ 2-2 ਕਿਲੋ ਦੇ, ਤੇ ਉਹ ਵੀ ਫਾਟ ਖਰਾਬ ਹੋ ਗਏ ਜੀ।
ਸਾਰੇ ਪਿੰਡਾਂ ਵਾਲੇ ਵੀਰ ਲੰਗਰ ਲਿਆ ਰਹੇ ਆ। ਸਰਕਾਰ ਦਾ ਕੋਈ ਨਹੀਂ ਇੱਥੇ ਹੈਗਾ ਜੀ, ਕੋਈ
ਨਹੀਂ ਆਉਣ ਡਿਆ, ਕੁਝ ਨਹੀਂ ਆਉਣ ਡਿਆ ਸਰਕਾਰ ਦਾ।
ਇੱਥੋਂ ਲੋਕਾਂ ਨੂੰ ਕੱਢਣ 'ਚ ਕੋਈ ਮਦਦ ਕੀਤੀ ਹੋਵੇ?
ਕਿਸੇ ਨੇ ਨਹੀਂ ਕੀਤੀ ਜੀ, ਕੋਈ ਪ੍ਰਸ਼ਾਸਨ ਨਹੀਂ ਆਇਆ ਉਦੋਂ ਦਾ, ਸਿਰਫ ਆਪਣੇ ਹੀ ਲੋਕਾਂ ਨੇ ਆਪਣੇ ਟਰੈਕਟਰ ਟਰਾਲੀਆਂ ਦੇ ਉੱਤੇ ਕੱਢਿਆ, ਕੋਈ ਨਾ ਕੋਈ ਪ੍ਰਸ਼ਾਸਨ ਆਇਆ, ਕਿਸੇ ਨੇ ਕੁਝ ਨਹੀਂ ਇੱਥੇ ਕੀਤਾ, ਕਿਸੇ ਕੋਈ ਰਾਸ਼ਨ ਨਹੀਂ, ਕੋਈ ਪਾਣੀ ਨਹੀਂ।
ਆਪਣੇ ਆਪ ਜਾਨ ਬਚਾਈ ਆ, ਕੱਢਿਆ ਕਿਸੇ ਨੇ ਨਹੀਂ ਸਾਨੂੰ।
ਮੁੱਖ ਮੰਤਰੀ ਦਾ ਜਹਾਜ਼ ਕੀ ਕਰਕੇ ਗਿਆ ਫਿਰ?
ਜਹਾਜ਼ 4-5 ਪੈਕਟ ਸੁੱਟ ਕੇ ਗਿਆ ਆ।
ਫਿਰ ਉਹ 'ਚ ਕੀ ਨਿਕਲਿਆ?
ਭਾਈ ਸਾਡੇ ਤੱਕ ਪਹੁੰਚਿਆ ਨਹੀਂ ਆ। ਇੱਕ ਉਹ ਛੋਲੇ ਆ ਭੁੱਜੇ ਤੇ ਬ੍ਰੈਡ ਹੈਗੇ ਸੀ, 2-4 ਫੁਲਕੇ ਹੈਗੇ ਬਸ।
ਹਾਂ, ਕਿਸ਼ਤੀਆਂ ਦਾ ਪ੍ਰਬੰਧ ਕੀਤਾ ਹੋਵੇ?
ਕਿਸੇ ਦਾ ਨਹੀਂ ਕੋਈ ਆਇਆ ਜੀ। ਉਹਦਾ ਜੀ ਟਰੈਕਟਰ ਟਰਾਲੀਆਂ ਤੇ ਕੱਢਿਆ, ਉਹ ਤੇ ਮੈਨੂੰ ਕਹਿੰਦੇ ਸੀ ਜੀ ਕੱਲ ਵੀ ਤੂੰ ਆਪਣਾ ਟਰੈਕਟਰ ਅੱਗੇ ਲਾ ਦੇ, ਅਸੀਂ ਤੇਰੇ ਪਿੱਛੇ ਗੱਡੀਆਂ ਲਾਉਣੇ ਆ।
ਆਹ ਹਾਲਾਤ ਸੀ?
ਆਹ ਹਾਲਾਤ ਸੀ ਜੀ। ਉਹਦਾ ਵੀਡੀਓ ਵਾਡੀਓ ਬਣਾਉਣ ਆਇਆ ਜੀ, ਉਹਦਾ ਤਾਂ ਕੋਈ ਫਾਇਦਾ ਨਹੀਂ ਹੋਇਆ ਲੋਕਾਂ ਨੂੰ।
ਮਤਲਬ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋਇਆ ਜਹਾਜ਼ ਦਾ?
ਕੋਈ ਫਾਇਦਾ ਨਹੀਂ ਹੋਇਆ ਜੀ।
ਕਹਿੰਦੇ ਮੈਂ ਤਾਂ ਜਹਾਜ਼ ਹੀ ਲੋਕਾਂ ਦੇ ਨਾਂ।
ਜਹਾਜ਼, ਹਾਂਜੀ ਹਾਂਜੀ। ਕੁੜੀ ਮੜੀ ਦੇ ਵੀ ਪੈਸੇ ਦੇਵਾਂਗੇ, ਤੇ ਜੇ ਕਿਸੇ ਦਾ ਆਂਡਾ ਦਿੰਦੀ ਮੁਰਗੀ ਤੇ ਉਹਦੇ ਵੀ ਪੈਸੇ ਦੇਵਾਂਗੇ, ਤੇ ਦੇ ਕੇ ਨਹੀਂ ਗਿਆ ਕਿਸੇ ਨੂੰ ਫੁਲਕਾ ਵੀ ਕੋਈ।
ਹੜ੍ਹਾਂ ਨਾਲ ਪ੍ਰਭਾਵਿਤ ਇਲਾਕੇ ਦੇ ਵਿੱਚ ਜਿੱਥੇ ਸਰਕਾਰੀ ਮਦਦ ਬਿਲਕੁਲ ਦਿਖਾਈ ਨਹੀਂ ਦੇ ਰਹੀ, ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਆ, ਬਿਲਕੁਲ ਕਰਤਾਰਪੁਰ ਕੋਰੀਡੋਰ ਦੇ ਕੋਲੇ ਪਿੰਡ ਪੈਂਦੇ ਆ, ਪਰ ਲੋਕ ਉੱਥੇ ਲੈ ਕੇ ਪਹੁੰਚ ਰਹੇ ਨੇ। ਉੱਥੇ ਜਿਹੜੇ ਇਸ ਹਲਕੇ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ, ਸਾਬਕਾ ਡਿਪਟੀ ਚੀਫ ਮਿਨਿਸਟਰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਕਿਵੇਂ ਦੇਖਦੇ ਹੋ ਜੀ, ਹਾਲਾਤ ਕੀ ਨੇ ਤੁਹਾਡੇ ਪਿੰਡਾਂ ਦੇ, ਤੁਹਾਡੇ ਹਲਕੇ ਦੇ ਪਿੰਡ?
ਤੁਸੀਂ ਮੇਰੇ ਨਾਲ ਤੁਰੇ ਆਏ ਹੋ, ਵੇਖਦੇ ਹੀ ਆਏ ਹੋ ਕਿ ਤਕਰੀਬਨ ਕੋਟਲੀ ਸੂਰਤਮਲੀ ਤੋਂ ਲੈ ਕੇ ਡੇਰਾ ਬਾਬਾ ਨਾਨਕ ਕੋਈ 11 11.5 ਕਿਲੋਮੀਟਰ ਨਹੀਂ, ਇਹ 15 ਕਿਲੋਮੀਟਰ ਬਣ ਜਾਂਦਾ ਟੋਟਲ।
ਜੀ ਜੀ
15 ਕਿਲੋਮੀਟਰ ਦੇ ਵਿੱਚ ਪਾਣੀ ਪਾਣੀ ਖੜਾ। ਤੁਸੀਂ ਦੇਖਿਆ ਜਿੰਨਾ ਪਾਣੀ ਦਾ ਵਹਾਅ ਤੇਜ਼ ਆ ਔਰ ਜੋ ਲੋਕਾਂ ਦੇ ਹਾਲਾਤ ਨੇ ਔਰ ਉਹਨਾਂ ਦੀ ਜੋ ਪੋਜੀਸ਼ਨ ਆ, ਉਹ ਬੜੀ ਬੜੀ ਜਿਹੜੀ ਇੰਨਾ ਮੇਰੇ ਖਿਆਲ ਕਿ ਬਿਆਨ ਨਹੀਂ ਕੀਤੀ ਜਾ ਸਕਦੀ ਕਿ ਜਿਵੇਂ ਲੋਕ ਤਰਲੇ ਲੈ ਰਹੇ ਨੇ, ਲੋਕਾਂ ਦੇ ਡੰਗਰ ਡੁੱਬ ਗਏ।
ਜੀ
ਅੱਜ ਇਸ ਪਿੰਡ 'ਚ ਆਪਾਂ ਬੈਠੇ ਆ, ਇਹ ਪਿੰਡ ਹਰੂ ਵਾਲਿਆ, ਇੱਥੇ ਮੇਰੇ ਖਿਆਲ 400 ਕੇ 500 ਦੇ ਕੋਲ ਇਹ ਹੈਗੇ ਆ,
ਜੀ
500 ਗਾਈਆਂ ਹੈਗੀਆਂ।
500 ਗਾਈਆਂ। ਉਹਨਾਂ ਦਾ ਬੁਰਾ ਹਾਲ ਹੈ, ਉਹਨਾਂ ਦੇ ਡੇਰੇ ਤੇ ਪਹੁੰਚਿਆ ਵੀ ਨਹੀਂ ਜਾਣਾ ਮੇਰੇ ਖਿਆਲ। ਉੱਥੇ ਪਾਣੀ ਕਹਿੰਦੇ ਸੜਕ ਖੁੱਲ੍ਹ ਗਈ ਆ, ਪਾਣੀ ਜਿਹੜਾ ਵਾ ਉਹ ਜਿਹੜੀ ਉਹਨੂੰ ਉਹਦਾ ਸਾਰਾ ਉਹਨਾਂ ਦਾ ਚਾਰਾ, ਉਹਨਾਂ ਦਾ ਜਿਹੜਾ ਅਚਾਰ ਪਾਇਆ ਸੀ, ਜਿਹੜੀ ਉਹਨਾਂ ਨੇ ਤੂੜੀ ਸੀ, ਸਭ ਕੁਝ ਖਤਮ ਹੋ ਗਈ। ਇੰਨੇ ਜ਼ਿਆਦਾ ਡੰਗਰਾਂ ਦਾ ਇੱਥੇ ਇੱਕ ਨਹੀਂ, ਤੁਸੀਂ ਜੇ ਅਜੇ ਤੱਕ ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਟੂਵਰਡਸ ਰਮਦਾਸ ਜਾਂਦੇ, ਕੋਈ ਰਸਤਾ ਨਹੀਂ।
ਜੀ।
ਔਰ ਮੈਨੂੰ ਬੜੀ ਹੈਰਾਨਗੀ ਹੋਈ ਆ, ਇਹੀ ਦੱਸਣਗੇ ਅੱਜ ਮੁੱਖ ਮੰਤਰੀ ਸਾਹਿਬ ਦਾ ਇਹਨਾਂ ਦੇ ਪਿੰਡ ਵੀ ਹੈਲੀਕਾਪਟਰ ਆਇਆ ਸੀ ਤੇ ਮੇਰੇ ਖਿਆਲ ਸਰਪੰਚ ਸਾਹਿਬ ਜਾਂ ਪਿੰਡ ਵਾਲੇ ਜ਼ਿਆਦਾ ਦੱਸ ਦੇਣਗੇ ਕਿ ਕਿੰਨਾ ਕੀ ਸੁੱਟ ਕੇ ਗਏ ਨੇ, ਇਹ ਤੁਹਾਨੂੰ ਦੱਸਣਗੇ, ਬਿਆਨ ਕਰਨਗੇ, ਉਹਦੇ ਬਾਅਦ ਮੈਂ ਫੇਰ ਬੋਲੂੰਗਾ।
ਕੀ ਕੀ ਮੁੱਖ ਮੰਤਰੀ ਦੇ ਹੈਲੀਕਾਪਟਰ, ਉਹ ਕਹਿੰਦੇ ਮੈਂ ਛੱਡ ਚੱਲਿਆ ਲੋਕਾਂ ਲਈ, ਫਾਇਦਾ ਹੋਇਆ ਉਹਦਾ ਤੁਹਾਨੂੰ?
ਉਹਦਾ ਸਾਡੇ ਪਿੰਡ ਆਇਆ ਸੀ ਜੀ, ਇੱਕ ਲਿਫਾਫਾ ਸੀ, ਉਹਦੇ ਵਿੱਚ 10 ਮਿਰਚਾਂ ਸੀ, ਲਾਲ ਮਿਰਚਾਂ, 1 ਕਿਲੋ ਖੰਡ ਸੀ ਤੇ ਬਾਕੀ ਤੋਂ ਇੱਕ ਇੱਕ ਫਾੜੀ ਚਾਰ ਦੀ ਸੀ ਮਾੜੀ ਜੀ, ਤੇ ਇੱਕ ਨਿੱਕਾ ਜਿਹਾ ਬਿਸਕੁਟ ਦਾ ਪੈਕਟ ਸੀ ਤੇ ਉਹ ਵੀ ਪਾਣੀ 'ਚ ਸੁੱਟ ਕੇ ਗਿਆ ਜੀ।
ਹਾਂ ਹਾਂ, ਠੀਕ ਹੈ ਠੀਕ ਹੈ।
ਚਾਰ ਲਿਫਾਫੇ, ਜਿੱਥੋਂ ਕਿ ਸਾਡੇ ਪਿੰਡ ਦੀ ਆਬਾਦੀ ਜਿਹੜੀ ਹੈ 3500 ਆ, 3500 ਆ ਜੀ, ਤੇ ਚਾਰ ਪੈਕਟ ਸਾਰੇ ਸੁੱਟ ਕੇ ਗਿਆ ਜੀ, ਕਿਲੋ ਕਿਲੋ 2-2 ਕਿਲੋ ਦੇ, ਤੇ ਉਹ ਵੀ ਫਾਟ ਖਰਾਬ ਹੋ ਗਏ ਜੀ।
3500, ਠੀਕ ਹੈ ਜੀ। ਮੁੱਖ ਤੇ ਇੱਥੋਂ ਲੋਕਾਂ ਨੂੰ ਕੱਢਣ 'ਚ ਕੋਈ ਮਦਦ ਕੀਤੀ ਹੋਵੇ?
ਕਿਸੇ ਨੇ ਨਹੀਂ ਕੀਤੀ ਜੀ, ਕੋਈ ਪ੍ਰਸ਼ਾਸਨ ਨਹੀਂ ਆਇਆ ਉਦੋਂ ਦਾ, ਸਿਰਫ ਆਪਣੇ ਹੀ ਲੋਕਾਂ ਨੇ ਆਪਣੇ ਟਰੈਕਟਰ ਟਰਾਲੀਆਂ ਦੇ ਉੱਤੇ ਕੱਢਿਆ।
ਹਾਂ,
ਕੋਈ ਨਾ ਕੋਈ ਪ੍ਰਸ਼ਾਸਨ ਆਇਆ, ਕਿਸੇ ਨੇ ਕੁਝ ਨਹੀਂ ਇੱਥੇ ਕੀਤਾ, ਕਿਸੇ ਕੋਈ ਰਾਸ਼ਨ ਨਹੀਂ, ਕੋਈ ਪਾਣੀ ਨਹੀਂ। ਹਾਂ, ਪਾਣੀ ਲੋਕਾਂ ਦੇ ਬੋਰਾਂ ਦੇ ਜਿਹੜੇ ਆ ਸਾਰੇ ਹੀ ਖਰਾਬ ਹੋ ਗਏ ਆ, ਤੇ ਬਹੁਤੇ ਲੋਕ ਜਿਹੜੇ ਨੇ ਪਾਣੀ ਉਹ ਖਰਾਬ ਵਾਲਾ ਹੀ ਪੀਣ ਦੇ, ਖਰਾਬ ਵਾਲਾ।
ਠੀਕ ਹੈ, ਖਰਾਬ ਵਾਲਾ ਪੀਂਦੇ। ਅੱਛਾ, ਜਿਹੜਾ ਮੁੱਖ ਮੰਤਰੀ ਦਾ ਜਹਾਜ਼ ਸੀ ਉਹ 3 ਪੈਕਟ ਸੁੱਟ ਕੇ ਗਿਆ ਰਾਸ਼ਨ ਦੇ,
ਹਾਂਜੀ, ਤੇ ਦੋ ਪੈਕਟ ਇੱਧਰ ਸੁੱਟੇ ਤੇ ਤਿੰਨ ਇੱਧਰ ਸੁੱਟੇ ਜੀ, ਸਾਡੇ ਦੋ ਪਿੰਡ ਆ।
ਪੱਲੇ ਪਏ ਕੁਛ ਕਿਸੇ ਦੇ?
ਨਹੀਂ ਜੀ, ਉਹ ਤਾਂ ਪਾਣੀ 'ਚ ਡਿੱਗ ਪਏ, ਪਾਣੀ 'ਚ ਡਿੱਗ ਪਏ ਜੀ।
ਪਾਣੀ 'ਚ ਡਿੱਗ ਪਏ,
ਉਹਦਾ ਵੀਡੀਓ ਵਾਡੀਓ ਬਣਾਉਣ ਆਇਆ ਜੀ, ਉਹਦਾ ਤਾਂ ਕੋਈ ਫਾਇਦਾ ਨਹੀਂ ਹੋਇਆ ਲੋਕਾਂ ਨੂੰ,
ਮਤਲਬ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋ ਜਹਾਜ਼ ਦਾ। ਉਹ ਕਹਿੰਦੇ ਮੈਂ ਤਾਂ ਜਹਾਜ਼ ਹੀ ਲੋਕਾਂ ਦੇ ਨਾਂ ਕਰਤਾ।
ਕੋਈ ਫਾਇਦਾ ਨਹੀਂ ਹੋਇਆ ਜੀ। ਜਹਾਜ਼, ਹਾਂਜੀ ਹਾਂਜੀ, ਜਹਾਜ਼ ਹੀ ਵੇਂਦੇ ਰਹੇ ਜੀ। ਅਸੀਂ ਤਾਂ ਲੋਕੀ ਕੋਠਿਆਂ 'ਤੇ ਚੜੇ ਵੀ ਸਾਡੇ ਵੱਲ ਕੋਈ ਛੁੱਟੇਗਾ ਕਿ ਉਹਨੇ ਛੁੱਟਿਆ ਹੀ ਕੱਖ ਨਹੀਂ।
ਤੁਹਾਨੂੰ ਕੱਢ ਕੇ, ਜਿਹੜੇ ਲੋਕ ਫਸੇ ਸੀ ਉਹਨਾਂ ਨੂੰ ਕੱਢ ਕੇ ਲੈ ਗਿਆ, ਪਾਣੀ ਬਹੁਤ ਆ ਇੱਧਰ ਤਾਂ।
ਨਹੀਂ, ਕਿਸੇ ਨੇ ਨਹੀਂ ਕੱਢਿਆ ਜੀ, ਇਹ ਤੇ ਅੱਜ ਕੱਢੇ ਬੰਦੇ ਇੱਥੇ ਚੰਦੂ ਨੰਗਲ ਤੋਂ ਪੁੱਖ ਗਿਆ ਤਾਂ ਜੀ। ਇਹਨਾਂ ਲੋਕਾਂ ਆਪਣੇ ਆਪ।
ਆਪਣੇ ਆਪ ਜਾਨ ਬਚਾਈ ਆ, ਕੱਢਿਆ ਕਿਸੇ ਨੇ ਨਹੀਂ ਸਾਨੂੰ।
ਮੁੱਖ ਮੰਤਰੀ ਦਾ ਜਹਾਜ਼ ਕੀ ਕਰਕੇ ਗਿਆ ਫਿਰ?
ਜਹਾਜ਼ 4-5 ਪੈਕਟ ਸੁੱਟ ਕੇ ਗਿਆ ਆ।
ਫਿਰ ਉਹ 'ਚ ਕੀ ਨਿਕਲਿਆ?
ਭਾਈ ਸਾਡੇ ਤੱਕ ਪਹੁੰਚਿਆ ਨਹੀਂ ਆ। ਇੱਕ ਉਹ ਛੋਲੇ ਆ ਭੁੱਜੇ ਤੇ ਬ੍ਰੈਡ ਹੈਗੇ ਸੀ, ਦੋ ਚਾਰ ਫੁਲਕੇ ਹੈਗੇ ਬਸ।
ਹਾਂ, ਸਮਾਜ ਸੇਵੀ ਸੰਸਥਾਵਾਂ ਵੱਧ ਕੰਮ ਕਰ ਰਹੀਆਂ, ਸਰਕਾਰ ਵੱਧ ਕੰਮ ਕਰ ਰਹੀ ਹੈ?
ਭਾਈ ਆਪ ਹੀ ਆਪਣੇ ਸਿਰ ਤੇ ਡੇ ਕਰਨ, ਕੋਈ ਸਰਕਾਰ ਨਹੀਂ ਕੁਝ ਡੇ ਕਰਨ।
ਹਾਂਜੀ,
ਸਮਾਜਵਾਦੀ ਜਿਹੜੀ ਆ ਨਾ ਬਾਹਰ ਦੇ, ਉਹ ਵੱਧ ਕਰ ਰਿਹਾ।
ਹਾਂ,
ਗੁਰਦੁਆਰਾ ਸਾਹਿਬ ਤੋਂ ਵੀ ਲੰਗਰ ਆਇਆ ਵਾ, ਰਾਤੀ ਵੀ ਛੱਡ ਕੇ ਗਏ ਨੇ।
ਸਮਾਜ ਸੇਵੀ ਸੰਸਥਾਵਾਂ ਵੱਧ ਕੰਮ ਕਰ ਰਹੀਆਂ।
ਹਾਂਜੀ ਹਾਂਜੀ, ਬਾਕੀ ਤੇ ਆਹ ਜਿਹੜੀ ਅਫਸਰਸ਼ਾਹੀ ਆ ਨਾ ਜੀ, ਇਹ ਤੇ ਸਾਰੀ ਸੁੱਤੀ ਹੈ ਜੀ।
ਹਾਂਜੀ,
ਪ੍ਰਸ਼ਾਸਨ ਜਿਹੜਾ ਵਾ, ਇਹ ਤੇ ਕੋਈ ਨਹੀਂ ਜੋ ਸਾਡੇ ਕੋਲ ਪਹੁੰਚਿਆ।
ਕੋਈ ਕਿਸ਼ਤੀਆਂ ਦਾ ਪ੍ਰਬੰਧ ਕੀਤਾ ਹੋਵੇ?
ਕਿਸੇ ਦਾ ਨਹੀਂ ਕੋਈ ਆਇਆ ਜੀ। ਉਹਦਾ ਜੀ ਟਰੈਕਟਰ ਟਰਾਲੇ ਤੇ ਕਿਹੜਾ, ਉਹ ਤੇ ਮੈਨੂੰ ਕਹਿੰਦੇ ਸੀ ਜੀ ਕੱਲ ਵੀ ਤੂੰ ਆਪਣਾ ਟਰੈਕਟਰ ਅੱਗੇ ਲਾ ਲੈ, ਅਸੀਂ ਤੇਰੇ ਪਿੱਛੇ ਗੱਡੀਆਂ ਲਾਉਂਦੇ ਆ।
ਆਹ ਹਾਲਾਤ ਸੀ।
ਆਹ ਹਾਲਾਤ ਹੈ ਜੀ।
ਇੱਥੇ ਕੋਈ ਆਇਆ, ਕੋਈ ਮੰਤਰੀ ਮੰਤਰੀ ਦੌਰਾ ਕਰਨ?
ਨਹੀਂ, ਕੋਈ ਮੰਤਰੀ ਨਹੀਂ ਆਇਆ ਜੀ। ਸਿਰਫ ਫੋਟੋਆਂ ਲਵਾਉਣ ਆਉਂਦੇ ਆ ਜੀ। ਫੋਟੋਆਂ ਲਵਾ ਕੇ ਅਕਾਲੀ ਦਲ ਵੀ ਲਵਾ ਕੇ ਲੈ ਗਿਆ, ਆਪ ਵਾਲੇ ਵੀ ਲਵਾ ਕੇ ਲੈ ਗਏ।
ਹਾਂ, ਫੋਟੋਆਂ ਨਾਲ ਤੁਹਾਡਾ ਢਿੱਡ ਭਰ ਜਾਂਦਾ, ਤੁਹਾਡੇ ਪਸ਼ੂਆਂ ਦਾ ਢਿੱਡ?
ਨਹੀਂ ਜੀ, ਹਾਲਤਾਂ ਤੇ ਖਰਾਬ ਹੁੰਦਾ ਸਗੋਂ ਉਹਨਾਂ ਨੇ ਫੋਟੋਆਂ ਨਾਲ ਜੀ।
ਹਾਂ,
ਆਹ ਫੋਟੋਆਂ ਲਵਾ ਕੇ ਤੇ ਉਹ ਚਲੇ ਜਾਂਦੇ ਆ, ਇਹ ਲੋਕੀ ਵਿਚਾਰੇ ਵਹਿੰਦੇ ਰਹਿੰਦੇ ਆ।
ਜਹਾਜ਼ ਦੇਖਿਆ ਜੀ ਮੁੱਖ ਮੰਤਰੀ ਦਾ?
ਵੇਖਿਆ ਜੀ, ਮਾੜਾ ਹੀ ਹਾਲ ਹੈ ਜੀ।
ਕਿਵੇਂ ਸੀ? ਦੇ ਕੇ ਗਿਆ ਕੋਈ ਜਹਾਜ਼?
ਨਾ ਨਾ ਜੀ, ਕੁਛ ਨਹੀਂ ਦਿੱਤਾ।
ਕੋਈ ਮਦਦ ਕਰਕੇ ਗਿਆ ਹੋਵੇ?
ਨਾ, ਕੁਛ ਨਹੀਂ ਜੀ।
ਕਰਕੇ ਗਿਆ ਮਦਦ ਜਹਾਜ਼?
ਨਹੀਂ ਜੀ, ਨਹੀਂ।
3500 ਆਬਾਦੀ ਹੈ ਜੀ, ਕੋਈ ਜਹਾਜ਼ ਨੇ ਫਾਇਦਾ ਕੀਤਾ ਕੋਈ ਤੁਹਾਡਾ?
ਨਹੀਂ, ਕੁਝ ਨਹੀਂ ਕੀਤਾ।
ਕਰਕੇ ਗਿਆ ਜਹਾਜ਼?
ਨਹੀਂ ਜੀ ਫਾਇਦਾ, ਮੈਂ ਤਾਂ ਹੱਥ ਮਾਰਦਾ ਰਿਹਾ ਉੱਤੋਂ ਕੀ ਸੁੱਟ ਜਾਣਗੇ ਸੁੱਟ ਜਾਣਗੇ, ਪਰ ਕੁਝ ਵੀ ਨਹੀਂ ਸੁੱਟ ਕੇ ਗਿਆ। ਮੈਂ ਹੱਥ ਮਾਰਨ ਡਿਆ ਉੱਤੋਂ ਕੀ ਚਲ ਘਰ ਦੇ ਕਹਿੰਦੇ ਕਿ ਚਾਦਰ ਵਿਛਾ ਲੈਨੇ ਆ, ਫੜ ਕੇ ਕੰਨੀਆਂ ਤੇ ਮੈਂ ਕੀ ਸਾਰਾ ਦਿੰਨੇ ਆ, ਹੱਥ ਦਿੱਤਾ ਤੇ ਕੁਛ ਵੀ ਨਹੀਂ, ਉਹ ਮੁੜ ਕੇ ਫਿਰ ਘੁੰਮ ਕੇ ਗਾਂਹ ਗਿਆ।
ਹਾਂ, ਮਤਲਬ ਚਾਦਰਾਂ ਹੀ ਵਿਛਾਉਂਦੇ ਰਹਿ ਗਏ ਤੁਸੀਂ।
ਹਾਂਜੀ, ਮੈਂ ਤਾਂ ਕਿਹਾ ਸਾਡੀ ਪਹੁੰਚ ਬੜੀ ਤਾਂ ਤੱਕ ਆ, ਜਹਾਜ਼ ਆਇਆ ਘਰ ਤੱਕ, ਉਹ ਫੇਰ ਪਿੱਛੇ ਮੁੜ ਗਿਆ।
ਚਾਦਰਾਂ ਹੀ ਉੱਡ ਗਈਆਂ ਤੇ ਚਾਦਰਾਂ ਹੀ ਉੱਡ ਗਈਆਂ।
ਹਾਂਜੀ, ਚਾਦਰਾਂ ਹੀ ਉੱਡ ਗਈਆਂ।
ਆਹ।
ਇਹ ਜਦੋਂ ਕੱਲ ਮੁੱਖ ਮੰਤਰੀ ਆਏ ਆ, ਤੁਹਾਨੂੰ ਲੱਗਿਆ ਸੀ ਵੀ ਜਿਵੇਂ ਹੁਣ ਕਹਿ ਗਿਆ ਵੀ ਕੋਈ ਫਾਇਦਾ ਹੋਊਗਾ?
ਕੋਈ ਫਾਇਦਾ ਨਹੀਂ ਹੋਇਆ ਭਾਜੀ।
ਉਹ ਤੇ ਕਹਿੰਦਾ ਜੀ ਕੁਕੜੀ ਮੜੀ ਦੇ ਵੀ ਪੈਸੇ ਦੇਵਾਂਗੇ, ਤੇ ਜੇ ਕਿਸੇ ਦੇ ਆਂਡਾ ਦਿੰਦੀ ਮੁਰਗੀ ਤੇ ਉਹਦੇ ਵੀ ਪੈਸੇ ਦੇਵਾਂਗੇ, ਤੇ ਦੇ ਕੇ ਨਹੀਂ ਗਿਆ ਕਿਸੇ ਨੂੰ ਫੁਲਕਾ ਵੀ ਕੋਈ ਜੀ।
ਹਾਂ ਹਾਂ,
ਉਹ ਕੁਝ ਵੀ ਨਹੀਂ ਦੇ ਕੇ ਗਿਆ ਜੀ।
ਅੱਛਾ, ਕੁਝ ਵੀ ਨਹੀਂ ਦੇ ਗਿਆ। ਉਹਦਾ ਕਹਿੰਦੇ ਪ੍ਰਬੰਧ ਹੀ ਵੱਡੇ ਪੱਧਰ ਤੇ ਕੀਤਾ।
ਉਹ ਤਾਂ ਕੱਲ ਕਿਤੇ ਠੇਕੇ ਤੇ ਬੈਠਾ ਰਿਹਾ ਪੀਣ ਪਾਣ ਵਾਸਤੇ ਜੀ। ਉਹ ਤੇ ਇੱਥੇ ਕਿਤੇ ਸਾਡੇ ਤੇ ਆਇਆ ਹੀ ਨਹੀਂ।
ਅੱਛਾ,
ਉਹ ਤੇ ਠੇਕੇ ਠਾਕੇ ਲੱਭਦਾ ਹੋਣਾ ਇੱਥੇ ਕਿਤੇ।
ਤੁਹਾਨੂੰ ਮਿਲ ਕੇ ਨਹੀਂ ਗਏ?
ਨਾ ਜੀ ਨਾ, ਸਾਡੇ ਕੋਲ ਕੋਈ ਆਇਆ ਹੀ ਨਹੀਂ ਜੀ।
ਤੁਸੀਂ ਵੇਖਿਆ ਜਹਾਜ਼ ਜੀ ਕਿਸੇ ਨੇ? ਹਾਂਜੀ,
ਕੋਈ ਨਹੀਂ ਆਇਆ ਸਾਡੇ ਕੋਲ।
ਮੁੱਖ ਮੰਤਰੀ ਦੇ ਗਿਆ ਜਹਾਜ਼ 'ਚ ਕੁਛ?
ਸਾਡੇ ਪਿੰਡ 'ਚ ਕੋਈ ਪ੍ਰਸ਼ਾਸਨ ਦਾ ਬੰਦਾ ਹੀ ਨਹੀਂ ਆਇਆ ਅਜੇ ਤੱਕ।
ਅੱਛਾ ਜੀ,
ਖਾਸਾਂ ਵਾਲਾ ਪਿੰਡ ਹੈ, ਬਿਲਕੁਲ ਬਾਰਡਰ ਦੇ ਉੱਤੇ।
ਕੋਈ ਕੁਛ ਨਹੀਂ ਦੇ ਗਏ, ਕੋਈ ਸਰਕਾਰ ਕੁਝ?
ਮੈਂ ਕਿਹਾ ਕੋਈ ਬੰਦਾ ਹੀ ਨਹੀਂ ਆਇਆ ਤੇ ਦੇਣਾ ਕਿਸੇ ਨੇ ਕੀ? ਜੇ ਕੋਈ ਪੁੱਛਣ ਤੇ ਆਏ ਸਾਨੂੰ ਵੀ।
ਤੁਸੀਂ ਵੇਖਿਆ ਮੁੰਡੇ ਜਹਾਜ਼?
ਨਹੀਂ, ਅਸੀਂ ਕੋਈ ਕੁਝ ਨਹੀਂ।
ਦੇ ਗਿਆ ਕੋਈ ਜਹਾਜ਼?
ਹਾਂਜੀ, ਕੁਛ ਵੀ ਨਹੀਂ ਦੇ ਗਿਆ।
ਕੀ ਦੇ ਗਿਆ?
ਉਧਰ ਲਿਫਾਫੇ ਸੁੱਟੇ ਜੋ ਤਿੰਨ ਚਾਰ, ਤੇ ਉਹ ਵੀ ਪਾਣੀ 'ਚ ਸੁੱਟ ਕੇ ਗਾਂਹ ਗਏ ਜੋ।
ਅੱਛਾ, ਤੈਨੂੰ ਮਿਲਿਆ ਬਾਬਾ ਕੋਈ ਜਹਾਜ਼ ਚੋਂ?
ਨਾ।
ਹੈਂ, ਉਹ ਮਿਲਿਆ ਤੁਹਾਨੂੰ?
ਨਾ, ਮੈਨੂੰ ਕੀ ਮਿਲਣਾ।
ਮਿਲਿਆ ਜਹਾਜ਼?
ਨਹੀਂ ਭਾਜੀ।
ਮੁੱਖ ਮੰਤਰੀ ਜਹਾਜ਼ ਦਾ ਫਾਇਦਾ ਹੋਇਆ?
ਫਾਇਦਾ ਨਿਆਣਿਆਂ ਨੂੰ ਡਰਾ ਗਿਆ ਕੋਠਿਆਂ ਤੇ, ਹੋਰ ਨਹੀਂ ਕਰਨਾ। ਨਹੀਂ, ਨਿਆਣੇ ਸਾਡੇ ਆਪਣੇ ਘਰ ਡਰਨ ਦੇ ਸੀ।
ਅੱਛਾ ਜੀ,
ਹਾਂਜੀ, ਹੋਰ ਨਹੀਂ ਕਰਨਾ, ਕੋਈ ਫਾਇਦਾ ਨਹੀਂ।
ਨਿਆਣੇ ਡਰ ਗਏ, ਉਹ ਫਾਇਦਾ ਕੋਈ ਨਹੀਂ ਹੋਇਆ। ਜਿਵੇਂ ਕੱਲ ਦਾ ਮਾਹੌਲ ਬਣਾਇਆ ਸੀਗਾ ਵੀ ਮੁੱਖ ਮੰਤਰੀ ਆ ਗਿਆ ਜੀ, ਹੁਣ ਤਾਂ ਵਾਰੇ ਨਿਆਰੇ ਹੋ ਜਾਣਗੇ, ਹੋਏ ਵਾਰੇ ਨਿਆਰੇ?
ਹਾਂਜੀ, ਨਹੀਂ ਕੋਈ ਨਵਾਏ ਨਿਆਰੇ ਹੋਏ ਜੀ। ਉਹ ਤੇ ਐਵੇਂ ਖਾਲੀ ਜਹਾਜ਼ ਤੁਹਾਨੂੰ ਦੱਸਣ ਦੇ ਕਿ ਦੋ ਦੋ ਲਿਫਾਫੇ ਸੁੱਟ ਕੇ ਉਹ ਵੀ ਪਾਣੀ 'ਚ ਡਿੱਗ ਗਏ, ਉਹ ਕਿਸੇ ਦੇ ਪੱਲੇ ਨਹੀਂ ਪਏ ਜੀ।
ਕੋਈ ਇਹ ਨਾ ਹੋਵੇ ਤੁਸੀਂ ਜਾਣ ਕੇ ਕਹਿੰਦੇ ਹੋ ਤੁਹਾਨੂੰ ਕੁਝ ਮਿਲਿਆ ਹੀ ਨਹੀਂ ਬਾਕੀ।
ਨਹੀਂ ਭਾਜੀ ਮਿਲਿਆ, ਆਪਾਂ ਤੁਹਾਡੇ ਨਾਲ ਵਾਅਦਾ ਕਰਨਾ, ਝੂਠ ਥੋੜਾ ਬੋਲਣ ਦੇ। ਮਿਲਿਆ ਹੁੰਦਾ ਤੇ ਆਪਾਂ ਸੱਚ, ਜਿਹੜਾ ਬੰਦਾ ਨੂੰ ਫਾਇਦਾ ਦੇਗਾ ਆਪਾਂ ਤੇ ਉਹਦਾ ਨਾਂ ਲੈਣਾ ਹੀ ਲੈਣਾ।
ਕੀ ਕਰਕੇ ਗਿਆ ਜਹਾਜ਼?
ਲਾਲ ਪਰਨਾ ਕੀਤਾ ਸੀ ਤਾਂ ਉਹ ਪਰਾਂ ਨੂੰ ਚਲ ਗਿਆ ਸੀ।
ਬੀਬੀਆਂ ਨੂੰ ਜਿਹੜਾ ਝੂਠ ਬੋਲਣਾ, ਬੀਬੀਆਂ ਨੂੰ ਪੁੱਛੋ ਜਾ।
ਬੀਬੀ, ਜਾਂ ਮੁੱਖ ਮੰਤਰੀ ਦਾ ਜਹਾਜ਼ ਕੁਛ ਦੇ ਕੇ ਗਿਆ ਤੁਹਾਨੂੰ?
ਨਹੀਂ ਜੀ।
ਜਹਾਜ਼ ਆਇਆ ਸੀ ਪਿੰਡ?
ਹਾਂਜੀ, ਆਇਆ।
ਮਿਲਿਆ ਕੀ ਉਹਦੇ ਚੋਂ?
ਕੁਛ ਨਹੀਂ ਜੀ ਮਿਲਿਆ। ਨਹੀਂ।
ਤੁਹਾਨੂੰ ਮਿਲਿਆ ਜੀ ਕੁਛ ਜਹਾਜ਼ ਚੋਂ?
ਨਾ ਭਾਰੀ, ਕੁਛ ਨਹੀਂ ਮਿਲਿਆ।
ਤੁਹਾਨੂੰ ਮਿਲਿਆ ਜਹਾਜ਼ ਚੋਂ ਕੁਛ ਹੀ? ਜਹਾਜ਼ ਆਇਆ ਸੀ ਮੁੱਖ ਮੰਤਰੀ ਦੇ ਕੇ ਗਿਆ?
ਕੱਖ ਵੀ ਨਹੀਂ ਦੇ ਕੇ ਗਏ, ਦੋ ਘਰਾਂ 'ਚ ਦੋ।
ਕੁਛ ਨਹੀਂ ਦੇ ਕੇ ਗਿਆ, ਘੁੰਮ ਕੇ ਚਲ ਗਿਆ।
ਦੇ ਕੇ ਗਿਆ।
ਹਾਂ, ਕੁਛ ਕੋਈ ਕੁਛ ਨਹੀਂ।
ਦੋ ਘਰਾਂ ਵਿੱਚ ਦਿੱਤਾ ਹੈ ਜਹਾਜ਼ ਨੇ ਸਮਾਨ, ਤੇ ਦੋ ਘਰਾਂ 'ਚ ਕਰਨੌਲੀਆਂ 'ਚ ਤੇ ਦੋ ਘਰਾਂ 'ਚ।
ਦੋ ਘਰਾਂ 'ਚ ਸੁੱਟੇ, ਇੱਕ ਪਿੰਡ ਸੁੱਟੇ, ਇੱਕ ਕਰਨੌਲੀਆਂ 'ਚ।
ਕੀ ਵਿੱਚੋਂ ਉਹਦੇ ਪਤਾ ਲੱਗਿਆ ਕੁਛ?
ਇਹ
ਤੇ ਖਾਣ ਵਾਲੀ ਚੀਜ਼ ਸੀ ਤੇ ਤੇਲ ਦੀ ਸ਼ੀਸ਼ੀ ਤੇ ਬੱਚਿਆਂ ਦਾ ਖਾਣ ਵਾਲਾ ਬਸ।
ਬੱਚਿਆਂ ਦੀਆਂ ਚੀਜ਼ਾਂ ਸੀ, ਬੱਚਿਆਂ ਦੇ ਖਾਣ ਵਾਲੇ ਸੀਗੇ ਬਸ।
ਕੋਈ ਚੀਜ਼ ਨਹੀਂ ਨਿਕਲੀ ਵਿੱਚੋਂ ਉਹਦੇ। ਉਹ ਇੱਕ ਦੋ ਘਰਾਂ ਨੂੰ ਦਿੱਤਾ, ਇੱਕ ਕਲੋਨੇ ਵਾਲੇ ਪਾਸੇ, ਇੱਕ ਪਿੰਡ ਵਾਲੇ ਪਾਸੇ, ਹੋਰ ਕੱਖ ਨਹੀਂ ਦਿੱਤਾ ਉਹਨਾਂ ਨੇ।
ਸਾਡੇ ਕੋਠੇ ਦੇ ਲਾਗੋਂ ਦੀ ਚਲ ਗਿਆ, ਸਾਨੂੰ ਕੱਖ ਨਹੀਂ ਸੁੱਟ ਕੇ ਗਏ।
ਕੀ ਫਾਇਦਾ ਉਹਨਾਂ ਦੇ ਗਰੀਬਾਂ ਨੂੰ ਦੇ ਕੇ ਨਹੀਂ ਗਏ ਕੁਝ ਤੇ।
ਮੁੱਖ ਮੰਤਰੀ ਕਹਿੰਦਾ ਮੈਂ ਜਹਾਜ਼ ਹੀ ਲੋਕਾਂ ਨੂੰ ਦੇਤਾ।
ਜਹਾਜ਼ ਤੁਹਾਨੂੰ ਕੁਛ ਨਹੀਂ ਦੇ ਕੇ ਗਿਆ, ਅਸੀਂ ਤੇ ਚਾਦਰਾਂ ਵਿਛਾਉਂਦੇ ਰਹਿ ਗਏ ਆ।
ਜਹਾਜ਼ ਹਵਾਲੇ ਕਰਤਾ, ਲਓ ਫਾਇਦੇ।
ਵੀਰ ਲੰਗਰ ਲਿਆ ਰਹੇ, ਪਿੰਡਾਂ ਵਾਲੇ ਵੀਰ ਲੰਗਰ ਲਿਆ ਰਹੇ ਆ।
ਸਰਕਾਰ?
ਤੇ ਸਰਕਾਰ ਦਾ ਕੋਈ ਨਹੀਂ ਇੱਥੇ ਹੈਗਾ ਜੀ, ਕੋਈ ਨੁਮਾਇੰਦਾ
ਨਹੀਂ ਆਉਣ ਡਿਆ, ਕੁਝ ਨਹੀਂ ਆਉਣ ਡਿਆ ਸਰਕਾਰ ਦਾ।
ਨਹੀਂ ਜੀ, ਕੁਛ ਨਹੀਂ।
ਸਾਰੇ ਪਿੰਡਾਂ ਵਾਲੇ ਵੀਰ ਸੇਵਾ ਕਰ ਰਹੇ, ਸਾਰੇ ਪਿੰਡਾਂ ਵਾਲੇ ਵੀਰ।
ਇੱਕ ਪਿੰਡਾਂ ਦੇ ਸੇਵਾ ਕਰਕੇ ਜਾਂਦੇ, ਪਰ ਬਹੁਤ ਕੱਖ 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 ਵੀ ਨਹੀਂ ਕਰਕੇ ਜਾਂਦੇ।
ਕਹਿੰਦੀ ਅਸੀਂ ਕੰਮ ਹੀ ਬਹੁਤ ਕਰੀ ਜਾਂਦੇ।
ਕੁਛ ਨਹੀਂ ਮਿਲਿਆ ਸਾਨੂੰ।
ਜਾਣ ਕੇ ਤਾਂ ਨਹੀਂ ਕਹਿੰਦੇ ਵੀ ਸਮਾਨ ਲੈ ਲਿਆ ਹੋਵੇ ਜਹਾਜ਼ ਤੋਂ?
ਨਹੀਂ ਨਹੀਂ ਭਾਈ, ਕੋਈ ਨਹੀਂ।
ਕੋਈ ਨਹੀਂ ਸਮਾਨ ਲੈ ਕੇ ਪਰ ਵੀਰ
ਦੂਰੋਂ ਦੂਰੋਂ ਲੋਕੀ ਆਉਣ ਡੇ, ਸੇਵਾ ਕਰਨ ਡੇ ਨੇ, ਲੰਗਰ ਪਹੁੰਚਾਉਣ ਡੇ, ਸੌਦਾ ਪਹੁੰਚਾਉਣ ਡੇ, ਇੱਥੇ ਕੋਈ ਸਰਕਾਰ ਵਾਲਾ ਨਹੀਂ।
ਆਉਂਦੀ ਹੋ ਕੇ ਚਲ ਗਿਆ ਤੇ ਕੁੱਖ ਵੀ ਨਹੀਂ ਦੇ ਕੇ ਗਿਆ ਜਹਾਜ਼।
ਮੁੱਖ ਮੰਤਰੀ ਕਹਿੰਦੇ ਵੀ ਸਮਾਨ ਹੀ ਬਹੁਤ ਆ ਵਿੱਚ।
ਕੱਖ ਵੀ ਨਹੀਂ ਦਿੱਤਾ ਜਹਾਜ਼ ਨੇ, ਇਸ ਤਰ੍ਹਾਂ ਹੀ ਲੰਘ ਗਿਆ ਲਾਗੋਂ ਦੀ।
ਲੋਕਾਂ ਦੇ ਘਰਾਂ ਸਮਾਨ ਬੜਾ ਪਿਆ ਜੇ, ਬੜਾ ਦੇ ਕੇ ਗਿਆ ਮੰਤਰੀ, ਬੜਾ ਘਰਾਂ 'ਚ ਦੇ ਗਏ ਜੇ।
ਜਿਹੜਾ ਜਹਾਜ਼ ਆਇਆ ਸੀ ਉਹ ਕੀ ਦੇ ਗਿਆ?
ਉਹ ਵੀ ਸਵਾਹ ਦੇ ਗਿਆ ਜੇ। ਉਹ ਘਰਾਂ 'ਚ ਵੇਖ, ਘਰ ਭਰੇ ਲੋਕਾਂ ਨੇ ਵੇਖ।
ਹਾਂਜੀ।
ਵੀਰ ਜੀ, ਸਾਡੀ ਜ਼ਮੀਨ ਹੀ 5 ਕਿੱਲੇ, 2 ਕਿੱਲੇ ਦਾ ਪਾੜ ਪਿਆ ਉਹਦੇ 'ਚ। ਮੇਰੇ ਹਿਸਾਬ ਨਾਲ 5 ਕਿੱਲੇ ਦੀ 5 ਦੀ ਗਾਚੀ ਨਿਕਲ ਗਈ। ਕੀ ਖਾਵਾਂਗੇ, ਕੀ ਕਰਾਂਗੇ? ਆਹ ਸਾਡੀ ਸਥਿਤੀ ਹੈ। ਕੋਈ ਸਾਨੂੰ ਪੁੱਛਣ ਵਾਲਾ ਨਹੀਂ ਆਇਆ। ਪਾਣੀ ਦੀ ਬੋਤਲ ਚਾਹੀਦੀ ਜੇ ਤੁਹਾਨੂੰ? ਮੱਛਰ ਲੜਦਾ ਰਿਹਾ ਨਿਆਣਿਆਂ ਨੂੰ, ਕਿਸੇ ਨੇ ਆਣ ਕੇ ਸਾਰ ਨਹੀਂ ਲਈ ਸਾਡੀ। ਸਾਰੀ ਜ਼ਮੀਨ ਬਰਬਾਦ ਹੋ ਗਈ, ਕਿਸੇ ਨੇ ਕੋਈ ਸਾਰ ਨਹੀਂ ਲਈ, ਪੁੱਛਿਆ ਨਹੀਂ। ਕੀ ਖਾਣਾ ਲਾ ਕੇ ਸਾਡੇ ਨੇ, ਸਭ ਕੁਝ ਬਰਬਾਦ ਹੋ ਗਿਆ ਸਾਡਾ।
ਇਹਨਾਂ ਕੀ ਦੇਣਾ ਵਿਚਾਰਿਆ? ਫਿਲਮ ਬਣਾ ਲਓ, ਫਿਲਮ ਬਣਾ ਲਓ।
ਬਣਾ ਲਈ, ਬਣਾ ਲਈ।
ਹਾਂ।
ਭੈਣੇ, ਤੂੰ ਦੱਸ ਦੇ, ਮੈਨੂੰ ਵੀ ਲਾਂਭਾ ਦੇਣਾ ਦੇ ਦੇ ਕੀ।
ਮੇਰੇ ਵੱਲ ਨਾ ਭਰਾਵਾ ਮਾਰ।
ਜਿੰਨੇ ਵੀਰ ਸਾਡੇ ਪਿੰਡਾਂ ਦੇ ਵਿੱਚ ਲੰਗਰ ਲਿਆ ਰਹੇ, ਉਹਨਾਂ ਦਾ ਆਪਾਂ ਹੱਥ ਜੋੜ ਕੇ ਧੰਨਵਾਦ ਕਰਦੇ ਆ, ਕਿਉਂਕਿ ਸਾਡੇ ਪੰਜਾਬੀ ਵੀਰ ਪਿੰਡਾਂ ਵਾਲੇ ਆ ਰਹੇ, ਹੋਰ ਇੱਥੇ ਕੋਈ ਨਹੀਂ ਆ ਰਿਹਾ ਜੀ। ਉਹੀ ਸੇਵਾ, ਮਤਲਬ ਲੰਗਰ ਦੀ ਸੇਵਾ ਨਿਭਾ ਰਹੇ ਜੀ।
ਅਸੀਂ ਭਾਜੀ ਦਿਲੋਂ ਧੰਨਵਾਦ ਕਰਨੇ ਉਹਨਾਂ ਵੀਰਾਂ ਦਾ ਜਿਹੜੇ ਵੀਰ ਸਾਡੇ ਲਈ ਲੰਗਰ ਪਹੁੰਚਾ ਰਹੇ ਨੇ।